ਜ਼ਿੰਮੇਵਾਰੀ ਨਿਭਾਉਣੀ ਪੈਂਦੀ ਹੈ। ਪੱਗ ਫੈਸ਼ਨ ਦੇ ਵਿੱਚ ਆਉਂਦੀ ਹੈ, ਦਸਤਾਰ ਸਾਨੂੰ ਦਸਵੇਂ ਗੁਰੂ ਨੇ ਦਿੱਤੀ ਹੈ। ਦਸਤਾਰ ਦੇ ਅਕਸਰ ਪੰਜ ਲੜ ਲੱਗਦੇ ਨੇ। ਪਹਿਲਾ ਲੜ ਪਿਆਰ ਲਈ ਲਾਇਆ ਜਾਂਦਾ ਹੈ, ਦੂਜਾ ਲੜ ਹੱਕ ਤੇ ਸੱਚ ਲਈ ਲਾਇਆ ਜਾਂਦਾ ਹੈ। ਪਹਿਲਾ ਲੜ ਜਿਵੇਂ ਬਾਈ ਜੀ ਨੇ ਕਿਹਾ ਕਿ ਮੈਂ ਪਿਆਰ ਨਾਲ ਰਹੂੰਗਾ, ਮੁਹੱਬਤ ਨਾਲ ਰਹੂੰਗਾ, ਖੁਦ ਨੂੰ ਮੁਹੱਬਤ ਕਰੂੰਗਾ, ਦੂਜਿਆਂ ਨੂੰ ਮੁਹੱਬਤ ਦਊਂਗਾ। ਦੂਜਾ ਲੜ ਮੈਂ ਹੱਕ ਤੇ ਸੱਚ ਲਈ ਲਾਉਣਾ, ਮੈਂ ਆਪਣਾ ਹੱਕ ਪਛਾਣੂੰਗਾ, ਮੈਂ ਕਿਸੇ ਦਾ ਹੱਕ ਮਾਰੂੰਗਾ ਨਹੀਂ, ਮੈਂ ਸੱਚ ਦੇ ਨਾਲ ਰਹੂੰਗਾ। ਤੀਜਾ ਲੜ ਨਿਮਰਤਾ ਲਈ ਲਾਇਆ ਜਾਂਦਾ ਹੈ ਕਿ ਮੈਂ ਨਿਮਰ ਰਹੂੰਗਾ, ਨਿਮਰ ਰਹਿ ਕੇ ਅੱਗੇ ਵਧਦਾ ਰਹੂੰਗਾ, ਮੈਂ ਸਿੱਖਣ ਲਈ ਅੱਗੇ ਵਧਦਾ ਰਹੂੰਗਾ। ਚੌਥਾ ਲੜ ਸਿੱਖਣ ਲਈ ਹੈ ਕਿ ਮੈਂ ਸਿੱਖਣ ਤੋਂ ਕਦੇ ਪਿੱਛੇ ਨਹੀਂ ਹਟੂੰਗਾ, ਮੈਂ ਗਲਤ ਸਿੱਖੇ ਹੋਏ ਨੂੰ ਹਮੇਸ਼ਾ ਭੁਲਾਉਂਦਾ ਰਹੂੰਗਾ। ਪੰਜਵਾਂ ਲੜ ਸਬਰ ਤੇ ਸੰਤੋਖ ਲਈ ਲਾਇਆ ਜਾਂਦਾ ਹੈ ਕਿ ਮੈਂ ਸਬਰ ਵਿੱਚ ਰਹਿ ਕੇ, ਸੰਤੋਖ ਵਿੱਚ ਰਹਿ ਕੇ, ਪੱਗ ਜੱਚ ਜਾਂਦੀ ਹੈ ਪਰ ਸਿਰ ਢਕਣਾ ਰਹਿ ਜਾਂਦਾ। ਜਦੋਂ ਸਿਰ ਢਕਿਆ ਜਾਂਦਾ, ਇਸ ਲਈ ਢਕਿਆ ਜਾਂਦਾ, ਮੈਂ ਕਿਸੇ ਦੇ ਨੰਗ ਨੂੰ ਉਜਾਗਰ ਨਹੀਂ ਕਰੂੰਗਾ, ਮੈਂ ਕਿਸੇ ਨੰਗੇ ਦਾ ਨੰਗ ਢਕੂੰਗਾ ਤੇ ਆਪਣੇ ਨੰਗ ਨੂੰ ਪਹਿਚਾਣ ਕੇ ਅੱਗੇ ਵਧੂੰਗਾ। ਇਹ ਦਸਤਾਰ ਹੈ। ਜ਼ਿੰਦਗੀ ਜ਼ਿੰਦਾਬਾਦ।
Huge congratulations.